ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕੰਗਨਾ ਰਣੌਤ ਨੂੰ ਕੱਲ ਪੰਜਾਬ ਦੀ ਇੱਕ ਧੀ ਵੱਲੋਂ ਲਾਲੀ ਬਖਸ਼ਿਸ਼ ਕੀਤੀ ਗਈ ਹੈ ਮੂੰਹ ਦੇ ਉੱਤੇ। ਇਹ ਉਹੀ ਪੰਜਾਬ ਦੀ ਧੀ ਆ ਕੁਲਵਿੰਦਰ ਕੌਰ, ਜਿਸ ਦੀ ਮਾਤਾ ਜੀ ਕਿਸਾਨ ਮੋਰਚੇ ਦੇ ਵਿੱਚ ਬੈਠੇ ਹੋਏ ਸਨ ਜਦੋਂ ਕੰਗਣਾ ਰਣੌਤ ਨੇ ਇਹ ਕਮੈਂਟ ਕੀਤਾ ਸੀਗਾ ਕਿ ਪੰਜਾਬ ਦੀਆਂ ਜਿਹੜੀਆਂ ਜਨਾਨੀਆਂ ਨੇ, ਇਹ ਤੇ 100-100 ਰੁਪਏ ਦੇ ਭਾੜੇ ਦੇ ਉੱਤੇ ਚੁੱਕੀਆਂ ਹੋਈਆਂ ਜਨਾਨੀਆਂ ਨੇ ਤੇ ਜਿਨ੍ਹਾਂ ਨੂੰ ਜਿੱਧਰ ਮਰਜ਼ੀ ਜਦੋਂ ਮਰਜ਼ੀ ਲੈ ਕੇ ਜਾਇਆ ਜਾ ਸਕਦਾ ਹੈ। ਕੁਲਵਿੰਦਰ ਕੌਰ ਦੇ ਨਾਲ ਕੰਮ ਕਰਨ ਵਾਲਾ ਜਿਹੜਾ ਆਫੀਸਰ ਹੈ, ਉਹਨੇ ਇਹ ਵੀ ਗੱਲ ਆਖੀ ਹੈ ਕਿ ਕੰਗਣਾ ਰਣੌਤ ਨੇ ਇਹਦਾ ਟੈਗ ਵੇਖ ਕੇ, ਜਿਹਦੇ ਉੱਤੇ ਕੌਰ ਲਿਖਿਆ ਹੋਇਆ ਹੈ, ਇਹਨੂੰ ਕੌਰ ਖਾਲਿਸਤਾਨੀ ਕਹਿ ਕੇ ਟੌਂਟ ਕੀਤਾ, ਜਿਸ ਦੇ ਮਗਰੋਂ ਕੁਲਵਿੰਦਰ ਕੌਰ ਨੇ ਕੰਗਣਾ ਰਣੌਤ ਦੇ ਮੂੰਹ ਦੇ ਉੱਤੇ ਜਿੱਤ ਦਾ ਜਿਹੜਾ ਹੈ ਉਹ ਸ਼ਗਨ ਭੇਟ ਕਰ ਦਿੱਤਾ। ਇਸ ਘਟਨਾ ਤੋਂ ਬਾਅਦ ਕਾਫੀ ਲੋਕ ਜਿਹੜੇ ਨੇ ਉਹ ਨੈਤਿਕਤਾ ਦਾ ਪਾਠ ਜਿਹੜਾ ਕੁਲਵਿੰਦਰ ਕੌਰ ਨੂੰ ਪੜ੍ਹਾਉਣ ਆ ਰਹੇ ਨੇ। ਪਰ ਇਹ ਮੈਂ ਗੱਲ ਉਹਨਾਂ ਨੂੰ ਪੁੱਛਣਾ ਚਾਹੁੰਦਾ ਹਾਂ ਕਿ ਜਦੋਂ ਇਹ ਭੱਦੇ ਕਮੈਂਟਬਾਜ਼ੀ ਕੀਤੀ ਜਾ ਰਹੀ ਸੀ, ਕਿਸਾਨਾਂ ਨੂੰ ਪਰਜੀਵੀ ਆਖਿਆ ਜਾ ਰਿਹਾ ਸੀਗਾ, ਆਤੰਕਵਾਦੀ ਆਖਿਆ ਜਾ ਰਿਹਾ ਸੀਗਾ, ਧਰਤੀ ਦੇ ਉੱਤੇ ਬੋਝ ਆਖਿਆ ਜਾ ਰਿਹਾ ਸੀਗਾ, ਭਾੜੇ ਦੇ ਉੱਤੇ ਆਏ ਹੋਏ ਲੋਕ ਆਖਿਆ ਜਾ ਰਿਹਾ ਸੀਗਾ, ਉਦੋਂ ਤੁਹਾਡੀ ਨੈਤਿਕਤਾ ਕਿੱਥੇ ਗਈ ਸੀ ਜੀ? ਕੰਗਣਾ ਰਣੌਤ ਉਹੀ ਜਨਾਨੀ ਹੈ ਜਿਸ ਨੇ ਸ੍ਰੀ ਦਰਬਾਰ ਸਾਹਿਬ ਮੱਥਾ ਟੇਕਣ ਤੋਂ ਬਾਅਦ ਇਹ ਕਿਹਾ ਸੀਗਾ ਕਿ ਸਿੱਖਾਂ ਦੀ ਕੋਈ ਆਜ਼ਾਦ ਹਸਤੀ ਨਹੀਂ। ਇਸ ਘਟਨਾ ਤੋਂ ਬਾਅਦ ਕੰਗਣਾ ਰਣੌਤ ਨੇ ਆਪਣਾ ਬਿਆਨ ਦਿੱਤਾ ਹੈ ਕਿ ਪੰਜਾਬ ਦੇ ਵਿੱਚ ਅੱਤਵਾਦ ਫੈਲਦਾ ਪਿਆ ਹੈ। ਚਲੋ, ਮੈਂ ਇੰਨਾ ਕੁ ਤਾਂ ਧੰਨਵਾਦ ਕਰਨਾ ਚਾਹੁੰਦਾ ਹਾਂ ਕਿ ਇਹਨੇ ਚੰਡੀਗੜ੍ਹ ਨੂੰ ਪੰਜਾਬ ਦਾ ਹਿੱਸਾ ਮੰਨਿਆ ਹੈ। ਸੋ ਇਸ ਕਰਕੇ ਸਾਰਾ ਪੰਜਾਬ ਅੱਜ ਕੁਲਵਿੰਦਰ ਕੌਰ ਦੇ ਨਾਲ ਖੜਿਆ ਹੈ ਤੇ ਸਾਡਾ ਸਾਰਿਆਂ ਦਾ ਫਰਜ਼ ਵੀ ਬਣਦਾ ਕਿ ਆਪਾਂ ਆਪਣੀ ਭੈਣ ਦੇ ਨਾਲ ਖੜੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।